ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਹਰ ਇਨਸਾਨ ਵਿੱਚ ਕੋਈ ਨਾ ਕੋਈ ਗੁਣ ਜ਼ਰੂਰ ਹੁੰਦਾ ਹੈ ਅਤੇ ਔਗਣ ਵੀ ਹੁੰਦੇ ਹਨ। ਦੁਨਿਆਵੀ ਰਸਾਂ ਵਿੱਚ ਲਿਬੜੇ ਹੋਏ ਵਿਅਕਤੀ ਨੂੰ ਆਪਣੇ ਔਗਣਾਂ ਦੀ ਪਹਿਚਾਣ ਵੀ ਨਹੀਂ ਹੁੰਦੀ ਕਿ ਕਿਹੜਾ ਗੁਣ ਹੈ ਅਤੇ ਕਿਹੜਾ ਔਗਣ ਹੈ, ਔਗਣ ਹੀ ਕਰੀ ਜਾਂਦਾ ਹੈ। ਮਿਸਾਲ ਦੇ ਤੌਰ ਤੇ ਜੇਕਰ ਕੋਈ ਆਦਮੀ ਸ਼ਰਾਬ ਪੀਂਦਾ ਹੈ, ਹੈ ਔਗਣ, ਪਰ ਪਹਿਚਾਣ ਨਾ ਹੋਣ ਕਰਕੇ ਉਹ ਨਿਧੜਕ ਹੋ ਕੇ ਇਹ ਔਗਣ ਕਰੀ ਜਾਂਦਾ ਹੈ, ਕਿਉਂਕਿ ਔਗਣਾਂ ਦੀ ਪਹਿਚਾਣ ਸੰਗਤ ਕਰਨ ਨਾਲ ਹੀ ਹੁੰਦੀ ਹੈ, ਨਹੀਂ ਤਾਂ ਨਹੀਂ ਹੁੰਦੀ। ਜਿਸ ਨੇ ਕਦੀ ਸੰਗਤ ਨਹੀਂ ਕੀਤੀ ਉਸ ਦੇ ਔਗਣ ਕਦੀ ਦੂਰ ਨਹੀਂ ਹੁੰਦੇ, ਪਰ ਜਿਸ ਨੂੰ ਸੰਗਤ ਪ੍ਰਾਪਤ ਹੋ ਜਾਵੇ ਕਿਸੇ ਗੁਰਸਿੱਖ ਦੀ ਜਾਂ ਕਿਸੇ ਬਖਸ਼ੇ ਹੋਏ ਦੀ, ਉਸ ਦਾ ਮਨ ਪੁਣਿਆ ਜਾਂਦਾ ਹੈ, ਉਸ ਨੂੰ ਸੋਝੀ ਆ ਜਾਂਦੀ ਹੈ, ਔਗਣ ਦੀ ਪਹਿਚਾਣ ਹੋ ਜਾਂਦੀ ਹੈ, ਫਿਰ ਉਸ ਨੂੰ ਕੋਈ ਵੀ ਮਾੜਾ ਕੰਮ ਕਰਨ ਤੋਂ ਭੈ ਹੁੰਦਾ ਹੈ। ਪਰ ਜੇਕਰ ਉਹ ਸੰਗਤ ਨਾਲ ਜੁੜਿਆ ਰਹੇ ਤਾਂ ਇੱਕ ਦਿਨ ਐਸਾ ਵੀ ਆਉਂਦਾ ਹੈ ਕਿ ਉਸ ਦਾ ਔਗਣ ਦੂਰ ਹੋ ਜਾਂਦਾ ਹੈ। ਸਾਡੀ ਅੱਜ ਦੀ ਇੱਕ ਐਸੇ ਹੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਅਨਿੰਨ ਸੇਵਕ ਭਾਈ ਮੇਹਰੂ ਜੀ ਦੀ ਸਾਖੀ, ਜੋ ਕਿ ਚੋਰੀਆਂ ਕਰਦੇ ਸਨ। ਇਹਨਾਂ ਨੇ ਮੱਝ ਚੋਰੀ ਕਰ ਲਈ। ਜਦੋਂ ਉਹਨਾਂ ਨੂੰ ਸੋਝੀ ਹੋਈ ਕਿ ਇਹ ਪਾਪ ਹੈ ਤਾਂ ਉਸ ਦਾ ਦੁੱਧ ਵੀ ਪੀਣਾ ਔਖਾ ਹੋ ਗਿਆ। ਕਿਸ ਤਰ੍ਹਾਂ ਉਹਨਾਂ ਨੇ ਆਪਣੇ ਇਸ ਗੁਨਾਹ ਨੂੰ ਬਖਸ਼ਵਾਇਆ, ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪੁਰਸ਼ ਉਹ ਹੈ ਜਿਸ ਨੇ ਰੱਬ ਦੇ ਹੁਕਮ ਭਾਵ ਭਾਣੇ ਵਿੱਚ ਚੱਲਣਾ ਪ੍ਰਵਾਨ ਕਰ ਲਿਆ। ਗੁਰਮੁਖ ਨੂੰ ਚੱਲਣ ਲਈ ਜਿਹੜਾ ਰਾਹ ਦੱਸਿਆ ਜਾਵੇ ਉਸੇ ਰਾਹ ਆਪ ਚੱਲੇ ਅਤੇ ਹੋਰਨਾਂ ਨੂੰ ਚੱਲਣਾ ਦੱਸੇ। ਸਿਦਕ ਸਬੂਰੀ ਵਿੱਚ ਰਹੇ। ਗੁਰਮੁਖ ਜਨ ਪ੍ਰਮਾਤਮਾ ਦੇ ਭੇਤ ਨੂੰ ਜਾਣ ਜਾਂਦੇ ਹਨ। ਭਾਈ ਮੇਹਰੂ ਜੀ ਜੋ ਕਿ ਪਹਿਲਾਂ ਚੋਰ ਸਨ ਅਤੇ ਚੋਰੀ ਕਰਕੇ ਜੀਵਨ ਬਤੀਤ ਕਰਦੇ ਸਨ। ਉਹਨਾਂ ਦਾ ਮਾਂ-ਬਾਪ ਨਹੀਂ ਸੀ। ਉਹ ਬਚਪਨ ਵਿੱਚ ਯਤੀਮ ਬਣ ਗਏ ਅਤੇ ਮਾੜੇ ਕਰਮਾਂ ਵਿੱਚ ਖੱਜਲ ਹੋ ਗਏ। ਬੁਰੇ ਕਰਮਾਂ ਵਿੱਚ ਖੱਜਲ ਰਹਿੰਦਿਆਂ ਹੋਇਆਂ ਬਹੁਤ ਸਾਰਾ ਸਮਾਂ ਉਹਨਾਂ ਦਾ ਬਤੀਤ ਹੋ ਗਿਆ। ਇੱਕ ਦਿਨ ਸੰਗਤ ਦੇ ਨਾਲ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਜਾ ਹਾਜ਼ਰ ਹੋਏ। ਗੋਇੰਦਵਾਲ ਰਹਿ ਕੇ ਸਤਿਗੁਰੂ ਜੀ ਦਾ ਉਪਦੇਸ਼ ਸੁਣਿਆ, ਸੇਵਾ ਹੁੰਦੀ ਦੇਖੀ ਤਾਂ ਉਹਨਾਂ ਨੂੰ ਕੁਝ ਗਿਆਨ ਹੋਇਆ ਕਿ ਉਹ ਜੋ ਕੁਝ ਪਿੱਛੇ ਕਰਦਾ ਰਿਹਾ ਹੈ ਉਹ ਬੁਰਾ ਸੀ। ਕਈ ਮਹੀਨੇ ਗੁਰੂ ਦੀ ਸੇਵਾ ਕਰਦਿਆਂ ਨਾਮ ਬਾਣੀ ਸੁਣਦੇ ਰਹੇ। ਜਦੋਂ ਕੁਝ ਸਮੇਂ ਪਿੱਛੋਂ ਉਹ ਵਾਪਸ ਆਏ, ਵਾਪਸ ਘਰ ਆ ਕੇ ਉਹਨਾਂ ਨੂੰ ਹਰ ਚੀਜ਼ ਓਪਰੀ ਅਤੇ ਮਾੜੀ ਲੱਗਣ ਲੱਗੀ। ਉਸਦੇ ਕੋਲ ਇੱਕ ਮੱਝ ਚੋਰੀ ਦੀ ਸੀ। ਉਸ ਨੂੰ ਚੋਰੀ ਕੀਤਿਆਂ 4-5 ਸਾਲ ਹੋ ਗਏ ਸਨ। ਉਸ ਮੱਝ ਨੇ ਦੋ ਕੱਟੀਆਂ ਦਿੱਤੀਆਂ ਸਨ। ਉਹ ਮੱਝ ਨਸਲ ਕਰਕੇ ਚੰਗੀ ਸੀ, ਕੱਟੀਆਂ ਵੀ ਚੰਗੀਆਂ ਸਨ। ਉਸਨੇ ਮੱਝ ਤਾਂ ਚੋਈ, ਪਰ ਉਸ ਦਾ ਦੁੱਧ ਪੀਣ ਦਾ ਹੌਸਲਾ ਨਾ ਪਿਆ। ਇਹ ਚੋਰੀ ਦੀ ਮੱਝ ਹੈ, ਚੋਰੀ ਕਰਨਾ ਪਾਪ ਹੈ, ਨਰਕਾਂ ਦਾ ਭਾਗੀ ਹੋਣਾ ਹੈ। ਮੇਹਰੂ ਸੋਚੀ ਪੈ ਗਿਆ।
ਅਤੇ ਆਖਰ ਉਸਨੇ ਦੁੱਧ ਨਾ ਪੀਤਾ। ਉਸਦੇ ਘਰ ਚੋਰੀ ਦੇ ਭਾਂਡੇ ਵੀ ਸਨ, ਚੋਰੀ ਦਾ ਰਾਸ਼ਨ ਸੀ, ਸ਼ਰਾਬ ਸੀ, ਸਭ ਉਸ ਘਰੋਂ ਰੱਖ ਕੇ ਲੋਕਾਂ ਨੂੰ ਵੰਡਣੀ ਸ਼ੁਰੂ ਕਰ ਦਿੱਤੀ। ਸਵੇਰ ਹੋਈ ਤਾਂ ਉਹ ਮੱਝਾਂ ਨੂੰ ਖੋਲ ਕੇ ਆਪਣੇ ਨਾਲ ਲੈ ਤੁਰਿਆ ਅਤੇ ਉਸ ਪਿੰਡ ਪਹੁੰਚ ਗਿਆ ਜਿੱਥੋਂ ਉਹ ਉਹਨਾਂ ਨੂੰ ਚੋਰੀ ਕਰਕੇ ਲਿਆਇਆ ਸੀ। ਉਹ ਭਾਈ ਨੋਦ ਦੇ ਘਰ ਗਿਆ। ਕੱਟੀਆਂ ਸਮੇਤ ਮੱਝ ਉਸਦੇ ਘਰ ਵਾੜੀ। ਮੱਝ ਖੁਰਲੀ ਤੇ ਆ ਖਲੋਤੀ ਤਾਂ ਭਾਈ ਨੋਦ ਨੇ ਜਦੋਂ ਆਪਣੀ ਮੱਝ ਦੇਖੀ ਤਾਂ ਹੈਰਾਨ ਹੋਇਆ। ਉਸਨੇ ਆਪਣੀ ਘਰਵਾਲੀ ਨੂੰ ਆਵਾਜ਼ ਦਿੱਤੀ। ਉਸਦੀ ਘਰਵਾਲੀ ਅੰਦਰੋਂ ਬਾਹਰ ਨਿਕਲੀ ਤਾਂ ਉਹ ਵੀ ਮੱਝ ਨੂੰ ਦੇਖ ਕੇ ਬੜਾ ਹੈਰਾਨ ਹੋ ਗਈ। ਭਾਈ ਨੋਦ ਜੀ ਦਾ ਧਿਆਨ ਮੇਹਰੂ ਵੱਲ ਗਿਆ। ਦੋਵੇਂ ਜੀ ਅੱਗੇ ਵਧੇ ਤਾਂ ਭਾਈ ਮੇਹਰੂ ਜੀ ਨੇ ਦੋਹਾਂ ਨੂੰ ਨਮਸਕਾਰ ਕਰਕੇ ਨਿਮਰਤਾ ਨਾਲ ਕਹਾ, ਹੇ ਮਾਤਾ, ਹੇ ਪਿਤਾ, ਆਪਣੇ ਇਸ ਬਾਲਕ ਨੂੰ ਖਿਮਾ ਕਰਨਾ, ਬੜਾ ਪਾਪੀ ਬਾਲਕ ਹੈ, ਭੁੱਲ ਹੋ ਗਈ। ਤੁਸਾਂ ਦੀ ਲਵੇਰੀ ਮੱਝ ਮੈਂ ਕਦੀ ਖੋਲ ਕੇ ਲੈ ਗਿਆ ਸੀ, ਉਸ ਸਮੇਂ ਮੂਰਖ ਤੇ ਅਗਿਆਨ ਸਾਂ। ਹੁਣ ਮੇਰੇ ਉੱਤੇ ਸਤਿਗੁਰੂ ਜੀ ਨੇ ਮਿਹਰ ਕਰ ਦਿੱਤੀ ਹੈ ਅਤੇ ਮੈਨੂੰ ਗਿਆਨ ਹੋ ਗਿਆ ਹੈ। ਮੈਂ ਇਸ ਮੱਝ ਨੂੰ ਚੋਇਆ ਨਹੀਂ। ਤੁਸੀਂ ਇਸ ਨੂੰ ਸਾਂਭੋ ਅਤੇ ਇਹ ਰੁਪਇਆ ਲਵੋ ਜੋ ਮੈਂ ਇੰਨੇ ਸਾਲ ਇਸ ਦਾ ਦੁੱਧ ਪੀਤਾ ਹੈ। ਇਉਂ ਬੋਲਦੇ ਹੋਏ ਭਾਈ ਮੇਹਰੂ ਜੀ ਨੇ ਚਾਂਦੀ ਦੇ ਰੁਪਏ ਦੋਹਾਂ ਅੱਗੇ ਢੇਰੀ ਕਰ ਦਿੱਤੇ। ਭਾਈ ਨੋਦ ਅਤੇ ਉਸਦੀ ਪਤਨੀ ਬੜਾ ਹੈਰਾਨ ਹੋਏ। ਉਹਨਾਂ ਨੇ ਪੁੱਛਿਆ, ਭਾਈ ਤੂੰ ਹੈ ਕੌਣ? ਭਾਈ ਮੇਹਰੂ ਨੇ ਆਪਣੀ ਸਾਰੀ ਕਥਾ ਸੁਣਾਈ ਅਤੇ ਅੰਤ ਵਿੱਚ ਆਖਿਆ, ਸਭ ਸਤਿਗੁਰੂ ਮਹਾਰਾਜ ਦੀ ਕਿਰਪਾ ਹੈ। ਉਹਨਾਂ ਨੇ ਮੋੜ ਲਿਆ ਮਾੜੀ ਸੰਗਤ ਤੋਂ, ਮੇਰੇ ਮਾੜੇ ਕੰਮ ਛੁਡਾ ਦਿੱਤੇ। ਭਾਈ ਨੋਦ ਅਤੇ ਉਸਦੀ ਪਤਨੀ ਨੇ ਭਾਈ ਮੇਹਰੂ ਨੂੰ ਪ੍ਰਸ਼ਾਦ ਛਕਾਇਆ ਅਤੇ ਦੋਵੇਂ ਪਤੀ ਪਤਨੀ ਉਸਦੇ ਨਾਲ ਹੀ ਸਤਿਗੁਰੂ ਜੀ ਪਾਸ ਗੋਇੰਦਵਾਲ ਪੁੱਜੇ ਅਤੇ ਗੁਰੂ ਚਰਨਾਂ ਨਾਲ ਪ੍ਰੀਤ ਲਗਾਈ। ਭਾਈ ਮੇਹਰੂ ਜੀ ਚੰਗੇ ਗੁਰਸਿੱਖ ਹੋਏ ਅਤੇ ਸਿੱਖੀ ਦਾ ਪ੍ਰਚਾਰ ਵੀ ਕਰਦੇ ਰਹੇ। ਸਤਿਗੁਰਾਂ ਦੀ ਮਿਹਰ ਨਾਲ ਚੋਰ ਤੋਂ ਉਹ ਗੁਰਸਿੱਖ ਬਣ ਗਏ। ਆਪਣੇ ਔਗਣਾਂ ਨੂੰ ਵੀ ਛੱਡਿਆ ਅਤੇ ਹੋਰਾਂ ਦੇ ਵੀ ਔਗਣ ਛਡਾ ਉਹਨਾਂ ਨੂੰ ਵੀ ਚੰਗੇ ਪਾਸੇ ਲਾਇਆ, ਬਾਣੀ ਨਾਲ ਜੋੜਿਆ, ਸੰਗਤ ਦੇ ਨਾਲ ਜੋੜਿਆ ਅਤੇ ਆਪਣੇ ਜੀਵਨ ਨੂੰ ਸਫਲਾ ਕਰ ਲਿਆ। ਇਸ ਸਾਖੀ ਤੋਂ ਆਪਣੇ ਲਈ ਵੀ ਸੇਧ ਹੈ। ਸਾਡਾ ਪਿਤਾ, ਸਾਡਾ ਮਾਲਕ ਬੜਾ ਸਮਰੱਥ ਹੈ। ਉਹ ਸਭ ਕੁਝ ਕਰ ਸਕਦਾ ਹੈ। ਉਸ ਦੀਆਂ ਆਪਣੀਆਂ ਬਣਾਈਆਂ ਕੁੰਡੀਆਂ ਹਨ, ਆਪਣੀ ਬਣਾਈ ਹੋਈ ਲੀਲਾ ਹੈ। ਆਪ ਔਗਣ ਪ੍ਰਤੀ ਸੁਚੇਤ ਹੋਈਏ ਅਤੇ ਨੇਮ ਵਧਾਈਏ ਉਸ ਔਗਣ ਪ੍ਰਤੀ, ਤਾਂ ਫਿਰ ਗੁਰੂ ਦੀ ਕਿਰਪਾ ਵੀ ਹੋ ਜਾਂਦੀ ਹੈ, ਕਿਉਂਕਿ ਗੁਰੂ ਹੀ ਸੋਝੀ ਬਖਸ਼ਦਾ ਹੈ ਕਿਸ ਤਰ੍ਹਾਂ ਉਸ ਔਗਣ ਨੂੰ ਦੂਰ ਕਰਨਾ ਹੈ। ਜਿਵੇਂ ਕਿ ਬਾਬਾ ਜੀ ਬਚਨ ਕਰਿਆ ਕਰਦੇ ਸਨ, ਨਿਮਰਤਾ ਰੱਖਣ ਨਾਲ ਬਿਪਤਾ ਦਾ ਸਮਾਂ ਟਲ ਜਾਂਦਾ ਹੈ। ਇੱਕ ਮਿੰਟ ਦੀ ਰੱਖੀ ਨਿਮਰਤਾ, ਜ਼ਬਾਨ ਤੇ ਕੀਤਾ ਕੰਟਰੋਲ ਬੜੀਆਂ ਵੱਡੀਆਂ ਬਿਪਤਾਵਾਂ ਨੂੰ ਜਨਮ ਦੇਣ ਤੋਂ ਬਚਾ ਲੈਂਦਾ ਹੈ। ਮਹਾਂਪੁਰਸ਼ ਬਚਨ ਕਰਦੇ ਸਨ, ਜ਼ਬਾਨ ਵਿੱਚੋਂ ਨਿਕਲਿਆ ਹੋਇਆ ਇੱਕ ਵੀ ਗਲਤ ਲਫ਼ਜ਼ ਤਖਤੇ ਤੇ ਬਿਠਾ ਸਕਦਾ ਹੈ ਅਤੇ ਇਸੇ ਜ਼ਬਾਨ ਵਿੱਚੋਂ ਨਿਕਲਿਆ ਚੰਗਾ ਬਚਨ, ਮਿੱਠਾ ਬਚਨ ਤਖਤ ਤੇ ਵੀ ਬਿਠਾ ਦਿੰਦਾ ਹੈ।
ਤੁਹਾਡੇ ਅੰਦਰ ਵੀ ਕਦੀ ਕੋਈ ਇਹੋ ਜਿਹੀ ਹਨੇਰੀ ਆ ਜਾਵੇ, ਜ਼ਬਾਨ ਤੋਂ ਇਹੋ ਜਿਹਾ ਬੋਲ ਬੋਲਣ ਦਾ ਖਤਰਾ ਹੋਵੇ, ਡਰ ਹੋਵੇ, ਪਹਿਲੇ ਹੀ ਹਨੇਰੀ ਰੋਕਣ ਵਾਲੇ ਦੇ ਚਰਨ ਫੜ ਲਵੋ। ਜਦੋਂ ਵੇਖੋ ਅੰਦਰ ਕੰਮ ਖਰਾਬ ਹੋ ਗਿਆ ਹੈ, ਕੋਈ ਵਿਕਾਰ ਜਨਮ ਲੈ ਰਿਹਾ ਹੈ, ਤਾਂ ਉਸੇ ਸਮੇਂ ਆਪਣੇ ਘਰ ਵਿੱਚ ਹੀ ਜੇ ਗੁਰੂ ਸਾਹਿਬ ਦਾ ਪ੍ਰਕਾਸ਼ ਹੈ ਤਾਂ ਉੱਥੇ ਜਾ ਕੇ, ਨਹੀਂ ਤਾਂ ਜੋ ਵੀ ਤੁਸੀਂ ਕੋਈ ਵੀ ਪੂਜਾ ਦਾ ਅਸਥਾਨ ਬਣਾਇਆ ਹੈ ਜਿੱਥੇ ਬਹਿ ਕੇ ਬਾਣੀ ਪੜ੍ਹਦੇ ਹੋ, ਜਾਂ ਗੁਰੂ ਸਾਹਿਬ ਦੇ ਸਰੂਪ ਅੱਗੇ ਹੀ ਟਹਿ ਕੇ ਬੇਨਤੀ ਕਰਦਿਆ ਕਰੋ। ਕਦੀ ਇਸ ਤਰ੍ਹਾਂ ਕਰਕੇ ਵੇਖਣਾ, ਗੁਰੂ ਦੀ ਡਿਊਟੀ ਲੱਗ ਜਾਂਦੀ ਹੈ ਤੁਹਾਡੇ ਅੰਦਰ ਦੀ ਹਨੇਰੀ ਨੂੰ ਕੰਟਰੋਲ ਕਰਨ ਦੀ, ਉਹ ਸੰਭਾਲਦਾ ਹੈ। ਨਹੀਂ ਤਾਂ ਇਹ ਹਨੇਰੀ ਘਰ ਉਜਾੜ ਦਿੰਦੀ ਹੈ, ਪਰਿਵਾਰਾਂ ਵਿੱਚ ਬਖੇੜੇ ਖੜੇ ਕਰ ਦਿੰਦੀ ਹੈ, ਭਰਾਵਾਂ ਵਿੱਚ ਦੁਸ਼ਮਣੀ ਖੜੀ ਕਰ ਦਿੰਦੀ ਹੈ, ਤਲਾਕ ਤੱਕ ਦੀ ਨੌਬਤ ਲੈ ਆਉਂਦੀ ਹੈ, ਭਾਈ ਵਾਲੀਆਂ ਤੋੜ ਦਿੰਦੀ ਹੈ, ਸਭ ਕੁਝ ਹੁੰਦਿਆਂ ਜਿਉਣਾ ਔਖਾ ਕਰ ਦਿੰਦੀ ਹੈ। ਪਰ ਜਿਹੜਾ ਇਸ ਤਰ੍ਹਾਂ ਗੁਰੂ ਦੀ ਸ਼ਰਨ ਲੈਂਦਾ ਹੈ, ਗੁਰੂ ਦਾ ਓਟ ਆਸਰਾ ਲੈਂਦਾ ਹੈ, ਉਹ ਹਰ ਤਰ੍ਹਾਂ ਦੇ ਵਿਕਾਰਾਂ ਦੀ ਵਾਸ਼ਨਾ ਦੀ ਅੱਗ ਤੋਂ ਬਚ ਜਾਂਦਾ ਹੈ, ਕਿਉਂਕਿ ਗੁਰੂ ਉਸਦੇ ਸਾਰੇ ਔਗਣ ਆਪਣੀ ਬਖਸ਼ਿਸ਼ ਨਾਲ ਦੂਰ ਕਰ ਦਿੰਦਾ ਹੈ।
ਗੁਰੂ ਦੀ ਸੰਗਤ ਵਿੱਚ ਰਹਿ ਕੇ ਹਰ ਵੇਲੇ ਇਹੀ ਬੇਨਤੀ ਕਰਦੇ ਰਹਿਣਾ ਚਾਹੀਦਾ ਹੈ, ਹੇ ਪ੍ਰਮਾਤਮਾ, ਮੇਰੇ ਤੇ ਮਿਹਰ ਕਰ, ਮੈਂ ਹਰ ਵੇਲੇ ਗੁਰੂ ਦੀ ਸ਼ਰਨ ਵਿੱਚ ਰਹਾਂ, ਕਿਉਂਕਿ ਗੁਰੂ ਦੀ ਸ਼ਰਨ ਵਿੱਚ ਰਹਿ ਕੇ ਹੀ ਵਿਅਕਤੀ ਦੀ ਬੁੱਧੀ ਸਹੀ ਰਹਿੰਦੀ ਹੈ, ਉਸ ਨੂੰ ਚੰਗੇ ਮਾੜੇ ਦੀ ਪਹਿਚਾਣ ਰਹਿੰਦੀ ਹੈ ਅਤੇ ਫਿਰ ਉਹ ਵਿਅਕਤੀ ਕਦੀ ਕੋਈ ਮਾੜਾ ਕੰਮ ਨਹੀਂ ਕਰਦਾ ਅਤੇ ਗੁਰੂ ਦੀ ਸੰਗਤ ਵਿੱਚ ਰਹਿ ਕੇ ਹੀ ਜਨਮ ਮਰਨ ਦੇ ਗੇੜ ਤੋਂ ਉਹ ਬਚ ਜਾਂਦਾ ਹੈ ਅਤੇ ਉਸ ਦਾ ਜਨਮ ਅਤੇ ਮਰਨ ਦੋਨੋਂ ਮੁੱਕ ਜਾਂਦੇ ਹਨ।
ਅਨਬੋਲਤ ਮੇਰੀ ਬਿਰਥਾ ਜਾਣੀ, ਆਪਣਾ ਨਾਮ ਜਪਾਇਆ, ਦੁਖ ਨਾਠੇ ਸੁਖ ਸਹਿਜ ਸਮਾਏ, ਅਨੰਦ ਅਨੰਦ ਗੁਣ ਗਾਇਆ। ਬਾਹਾਂ ਪਕੜ ਕੱਢ ਲੀਨੇ ਆਪਣੇ, ਗ੍ਰਹਿ ਅੰਧ ਕੂਪ ਤੇ ਮਾਇਆ। ਕਹੋ ਨਾਨਕ ਗੁਰ ਬੰਧਨ ਕਾਟੇ, ਬਿਸ਼ਰਤ ਆਨ ਮਿਲਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।